ਆ ਵੀ ਜਿਹੜੇ ਆ ਮਾਂ ਪਿਓ ਪਿਆਰ ਵਾਲਿਓ ਮਾਲਕ ਦੀ ਦਿੱਤੀ ਹੋਈ ਦਾਤ, ਇਸ ਮਾਂ ਪਿਓ ਦੀ ਬਜ਼ੁਰਗੀ ਦੀ ਉਮਰ ਦੇ ਵਿੱਚ ਆ ਕੇ ਸੇਵਾ ਕਰਨਾ ਸਾਡਾ ਫਰਜ਼ ਬਣ ਜਾਂਦਾ, ਕਿਉਂਕਿ ਬਚਪਨ ਦੇ ਵਿੱਚ ਉਹ ਸਾਨੂੰ ਪਾਲਦੇ ਆ, ਕਈ ਵਾਰ ਆਪਣੀ ਮੂੰਹ ਦੇ ਵਿੱਚੋਂ ਬੁਰਕੀਆਂ ਕੱਢ ਕੱਢ ਕੇ ਵੀ ਸਾਨੂੰ ਖਵਾਉਂਦੇ ਆ, ਬੜੇ ਜਫਰ ਜਾਲਦੇ ਆ ਵੀ ਸਾਡਾ ਪੁੱਤ ਧੀ ਪੈਰਾਂ ਤੇ ਖੜਾ ਹੋ ਜਾਵੇ, ਬੜਾ ਕੁਝ ਕਰਦੇ ਆ ਸਾਡੀ ਜ਼ਿੰਦਗੀ ਬਣਾਉਣ ਦੇ ਲਈ। ਜਦੋਂ ਉਹਨਾਂ ਦੀ ਬਜ਼ੁਰਗੀ ਦੀ ਅਵਸਥਾ ਆਉਂਦੀ ਆ, ਉਹਨਾਂ ਦਾ ਸਮਾਂ ਆਉਂਦਾ ਪਿਆਰ ਵਾਲੇ, ਉਦੋਂ ਸਾਡਾ ਫਰਜ਼ ਬਣ ਜਾਂਦਾ। ਜਿਵੇਂ ਬਚਪਨ ਦੇ ਵਿੱਚ ਉਹਨਾਂ ਨੇ ਸਾਨੂੰ ਪਾਲਿਆ, ਹੁਣ ਜਦੋਂ ਉਹਨਾਂ ਦੀ ਬਜ਼ੁਰਗੀ ਦੀ ਅਵਸਥਾ ਆਈ, ਸਾਡਾ ਫਰਜ਼ ਬਣਦਾ ਸੀ ਉਹਨਾਂ ਨੂੰ ਉਦਾਂ ਹੀ ਸੰਭਾਲੀਏ ਜਿਵੇਂ ਉਹਨਾਂ ਨੇ ਸਾਨੂੰ ਬਚਪਨ ਦੇ ਵਿੱਚ ਸੰਭਾਲਿਆ। ਬਜ਼ੁਰਗੀ ਦੀ ਅਵਸਥਾ ਦੇ ਵਿੱਚ ਆ ਕੇ ਕਈ ਵਾਰ ਗੁੱਸਾ ਵੀ ਬਜ਼ੁਰਗ ਹੋ ਜਾਂਦੇ ਆ, ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੀਏ, ਆਪਣੇ ਬਚਪਨ ਨੂੰ ਚੇਤੇ ਕਰ ਲਿਆ ਕਰੀਏ। ਪਤਾ ਨਹੀਂ ਕਿੰਨੇ ਕੁ ਉਲਾਂਭੇ ਅਸੀਂ ਆਪਣੇ ਮਾਪਿਆਂ ਨੂੰ ਦਵਾਏ ਹੋਣਗੇ ਬਚਪਨ ਦੇ ਵਿੱਚ, ਕਿੰਨਾ ਕੁ ਤੰਗ ਅਸੀਂ ਉਹਨਾਂ ਨੂੰ ਕੀਤਾ ਹੋਏਗਾ, ਕਿੰਨਾ ਕੁ ਗੁੱਸਾ ਉਹਨਾਂ ਨੂੰ ਦਵਾਇਆ ਹੋਏਗਾ, ਫਿਰ ਵੀ ਉਹ ਗੋਦੀ ਦੇ ਵਿੱਚ ਲੈ ਕੇ ਸਾਨੂੰ ਪਾਲਦੇ ਰਹੇ, ਖਿਡਾਉਂਦੇ ਰਹੇ ਆ। ਤੇ ਜਦੋਂ ਉਹ ਬਜ਼ੁਰਗੀ ਦੇ ਵਿੱਚ ਆ ਕੇ ਗੁੱਸਾ ਕਰਦੇ, ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੀਏ, ਆਪਣੇ ਬਚਪਨ ਨੂੰ ਚੇਤੇ ਕਰ ਲਿਆ ਕਰੀਏ ਤੇ ਉਹਨਾਂ ਗੱਲਾਂ ਨੂੰ ਹੱਸ ਕੇ ਟਾਲ ਦਿਆ ਕਰੀਏ। ਪਿਆਰਿਓ, ਸਾਡੀ ਜ਼ਿੰਦਗੀ ਦੇ ਮੁੱਢਲੇ ਫਰਜ਼ ਆ। ਸਾਡੀ ਉਹ ਕੌਮ ਆ ਸਿੱਖ ਕੌਮ, ਜਿਹੜੀ ਭੁੱਖਿਆਂ ਦੇ ਲਈ ਲੰਗਰ ਲਾਉਂਦੀ ਆ, ਜਿਹੜੀ ਨੰਗਿਆਂ ਦੇ ਤਨ ਢੱਕਦੀ ਆ, ਜਿਹੜੀ ਸਿਰਾਂ ਤੇ ਛੱਤ ਪਾ ਕੇ ਦਿੰਦੀ ਆ। ਜੇ ਉਹੀ ਕੌਮ ਦੇ ਮਾਂ ਪਿਓ ਬਿਰਧ ਆਸ਼ਰਮਾਂ ਦੇ ਵਿੱਚ ਰੁਲਣਗੇ ਤਾਂ ਸਾਡੇ ਮੱਥੇ ਤੇ ਕਲੰਕ। ਸਾਰਿਆਂ ਨੇ ਆਪਾਂ ਰਲ ਮਿਲ ਕੇ ਇਸ ਕਲੰਕ ਨੂੰ ਧੋਣ ਦਾ ਯਤਨ ਕਰਨਾ। ਮਾਂ ਪਿਓ ਮਨੁੱਖ ਮਾਲਕ ਦੀ ਦਿੱਤੀ ਹੋਈ ਦਾਤ ਆ, ਇਹਨਾਂ ਦੀ ਸੇਵਾ ਸੰਭਾਲ ਆਪਣੇ ਘਰੇ ਰੱਖ ਕੇ ਕਰੀਏ। ਨਹੀਂ ਤਾਂ ਅੱਜ ਸਮਾਜ ਦੇ ਹਾਲਾਤ ਕਿੱਦਾਂ ਦੇ ਹੋਏ ਪਏ ਆਪਾਂ ਵੇਖ ਹੀ ਰਹੇ ਹਾਂ। ਬਜ਼ੁਰਗਾਂ ਨੂੰ ਇੱਕ ਵੱਖਰਾ ਕਮਰਾ ਸੰਭਾਲ ਦਿੱਤਾ ਜਾਂਦਾ, ਪਾਣੀ ਨੂੰ ਆਵਾਜ਼ਾਂ ਮਾਰਦੇ ਆ, ਕੋਈ ਦਵਾਈ ਬੂਟੀ ਨਹੀਂ ਫੜਾਉਂਦਾ, ਰੋਟੀ ਨੂੰ ਆਵਾਜ਼ਾਂ ਮਾਰਦੇ ਆ। ਪਿਆਰਿਓ, ਜਿੱਦਾਂ ਅੱਜ ਅਸੀਂ ਉਹਨਾਂ ਦੇ ਨਾਲ ਕਰਨੇ ਆ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਵੀ ਉਦਾਂ ਦਾ ਵਾਪਰਨਾ। ਫਿਰ ਅਸੀਂ ਆਪਣੇ ਬੱਚਿਆਂ ਤੋਂ ਇਹ ਆਸ ਨਾ ਲਾਈਏ ਵੀ ਸਾਡੀ ਸੇਵਾ ਸੰਭਾਲ ਕਰਨਗੇ। ਜਿੱਦਾਂ ਅਸੀਂ ਉਹਨਾਂ ਦੇ ਸਾਹਮਣੇ ਕਰਾਂਗੇ, ਉਹਨਾਂ ਦਾ ਪ੍ਰਭਾਵ ਉਹਨਾਂ ਦੇ ਮਨਾਂ ਤੇ ਪੈਣਾ, ਫਿਰ ਉਹਨਾਂ ਨੇ ਵੀ ਸਾਡੇ ਨਾਲ ਇਦਾਂ ਕਰਨਾ। ਆ ਮਾਂ ਪਿਓ ਰੱਬ ਦੀ ਦਿੱਤੀ ਹੋਈ ਦਾਤ ਆ, ਇਸ ਮਾਂ ਪਿਓ ਦੀ ਸੇਵਾ ਆਪਣੇ ਘਰੇ ਰੱਖ ਕੇ ਕਰੀਏ। ਭਾਈ ਗੁਰਦਾਸ ਨੇ ਤਾਂ ਬੜਾ ਪਿਆਰਾ ਕਿਹਾ, ਉਹ ਆਪਣੀਆਂ ਵਾਰਾਂ ਵਿੱਚ ਸਮਝਾਉਂਦੇ, ਕਹਿੰਦੇ ਮਾਂ ਪਿਓ ਪਰ ਹਰ ਸੁਣੈ ਵੇਦ, ਭੇਦ ਨਾ ਜਾਣੈ katha ਕਹਾਣੀ। ਮਾਂ ਪਿਓ ਪਰ ਹਰ ਕਰੈ ਤਪ, ਬਨਖੰਡ ਭੂਲਾ ਫਿਰੈ ਬਿਬਾਨੀ। ਮਾਂ ਪਿਓ ਪਰ ਹਰ ਕਰੈ ਪੂਜ, ਦੇਵੀ ਦੇਵਾ ਸੇਵ ਕਮਾਣੀ। ਮਾਂ ਪਿਓ ਪਰ ਹਰ ਕਰੈ ਵਰਤ, ਮਰ ਮਰ ਜੰਮੈ ਭਰਮ ਭੁਲਾਣੀ। ਮਾਂ ਪਿਓ ਪਰ ਹਰ ਕਰੈ ਦਾਨ, ਬੇਈਮਾਨ ਅਗਿਆਨ ਪੁਰਾਣੀ। ਗੁਰ ਪਰਮੇਸ਼ਰ ਸਾਰ ਨਾ ਜਾਣੀ।
ਕਹਿੰਦੇ ਜਿਹੜਾ ਘਰੇ ਮਾਂ ਪਿਓ ਦਾ ਤਿਆਗ ਕਰਕੇ ਬਾਹਰ ਲੋਕਾਂ ਦੇ ਵਿੱਚ ਧਰਮ ਦਾ ਕਰਮ ਕਰਦਾ ਫਿਰਦਾ, ਪਿਆਰਿਆ ਕੋਈ ਲਾਭ ਨਹੀਂ ਹੋਣਾ। ਮਾਂ ਪਿਓ ਪਰਹਰ ਕਰੇ ਪੂਜ ਦੇਵੀ ਦੇਵਾ ਸੇਵ ਕਮਾਣੀ। ਕਹਿੰਦੇ ਮਾਂ ਪਿਓ ਦਾ ਤਿਆਗ ਕਰਕੇ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਫਿਰਦਾ, ਪੂਜਾ ਕਰਨ ਦਾ ਕੋਈ ਲਾਭ ਨਹੀਂ ਆ। ਮਾਂ ਪਿਓ ਪਰਹਰ ਕਰੇ ਵਰਤ ਮਰ ਮਰ ਜੰਮੈ ਭਰਮ ਭੁਲਾਣੀ। ਮਾਂ ਪਿਓ ਦਾ ਤਿਆਗ ਕਰਕੇ ਵਰਤ ਕਰਦਾ ਫਿਰਦਾ, ਰੱਬ ਨੂੰ ਖੁਸ਼ ਕਰਦਾ ਫਿਰਦਾ, ਪਿਆਰਿਆ ਕੋਈ ਫਾਇਦਾ ਨਹੀਂ ਆ, ਕੋਈ ਲਾਭ ਨਹੀਂ ਆ। ਭਾਈ ਗੁਰਦਾਸ ਜੀ ਕਹਿ ਰਹੇ ਆ, ਮਾਂ ਪਿਓ ਪਰਹਰ ਕਰੇ ਦਾਨ ਬੇਈਮਾਨ ਅਗਿਆਨ ਪ੍ਰਾਣੀ। ਕਹਿੰਦੇ ਜਿਹੜਾ ਮਾਂ ਪਿਓ ਦਾ ਤਿਆਗ ਕਰਕੇ ਲੋਕਾਂ ਦੇ ਵਿੱਚ ਦਾਨ ਕਰਦਾ ਫਿਰਦਾ, ਤੇਰੇ ਤੋਂ ਵੱਡਾ ਕੋਈ ਬੇਈਮਾਨ ਨਹੀਂ ਆ, ਤੇਰੇ ਤੋਂ ਵੱਡਾ ਕੋਈ ਅਗਿਆਨੀ ਨਹੀਂ ਆ। ਗੁਰ ਪਰਮੇਸ਼ਰ ਸਾਰ ਨਾ ਜਾਣੀ। ਕਹਿੰਦੇ ਜਿਨ੍ਹਾਂ ਨੇ ਮਾਂ ਪਿਓ ਦੀ ਸਾਰ ਨਹੀਂ ਪਾਈ, ਉਹਨਾਂ ਨੇ ਉਸ ਪਰਮਾਤਮਾ ਦੀ ਸਾਰ ਨੂੰ ਨਹੀਂ ਜਾਣਿਆ, ਉਹਦੇ ਕੀਤੇ ਹੋਏ ਉਪਕਾਰਾਂ ਨੂੰ ਨਹੀਂ ਜਾਣਿਆ। ਕਹਿੰਦੇ ਮਨੁੱਖ ਸੰਸਾਰ ਤੇ ਆਉਂਦਾ, ਜ਼ਿੰਦਗੀ ਬਤੀਤ ਕਰਦਾ ਚਲਿਆ ਜਾਂਦਾ, ਤੇ ਪਿਆਰ ਵਾਲੀ ਇਹ ਸੱਚਾਈ ਅਸੀਂ ਉਹਦਾ ਨਾਂ ਵੀ ਭੁੱਲ ਜਾਂਦੇ ਹਾਂ। ਅੱਜ ਜਿਹੜੇ ਘਰਾਂ ਦੇ ਵਿੱਚ ਅੱਜ ਅਸੀਂ ਰਹਿ ਰਹੇ ਹਾਂ, ਉਹਨਾਂ ਘਰਾਂ ਦੇ ਵਿੱਚ ਸਾਡੇ ਕਿੰਨੇ ਵੱਡ ਵਡੇਰੇ ਹੋ ਕੇ ਚਲੇ ਗਏ ਆ, ਸਾਡੇ ਦਾਦੇ ਪੜਦਾਦੇ ਲੱਕੜ ਦਾਦੇ ਹੋ ਕੇ ਉਹਨਾਂ ਘਰਾਂ ਦੇ ਵਿੱਚ ਰਹਿ ਕੇ ਚਲੇ ਗਏ ਆ। ਸਾਨੂੰ ਅੱਜ ਉਹਨਾਂ ਦੇ ਨਾਂ ਨਹੀਂ ਯਾਦ। ਪਾਵਨ ਬਾਣੀ ਨੇ ਸੱਚਾਈ ਬਿਆਨ ਕੀਤੀ, ਕਹਿੰਦੇ ਮਨੁੱਖ ਸੰਸਾਰ ਤੇ ਆਇਆ, ਜ਼ਿੰਦਗੀ ਬਤੀਤ ਕੀਤੀ, ਆਇਆ ਗਿਆ ਮੂਇਆ ਨਾਉ। ਮਰਨ ਤੋਂ ਬਾਅਦ ਅਸੀਂ ਉਹਦਾ ਨਾਮ ਵੀ ਭੁਲਾ ਦਿੰਨੇ ਆ। ਸਾਹਿਬ ਜੀ ਅੱਗੇ ਸਮਝਾਉਂਦੇ, ਕਹਿੰਦੇ ਪਿੱਛੇ ਪੱਤਲ ਸੱਦਿਓ ਕਾਬ। ਫਿਰ ਕਹਿੰਦੇ ਉਹਦੇ ਮਰਨ ਤੋਂ ਬਾਅਦ ਸ਼ਰਾਧ ਕੀਤੇ ਜਾਂਦੇ ਆ, ਜਿਹਨੂੰ ਗੁਰਮਤਿ ਨੇ ਪਿਆਰਿਓ ਪ੍ਰਵਾਨ ਨਹੀਂ ਕੀਤਾ। gurbani ਨੇ ਕਿਹਾ, ਕਹਿੰਦੇ ਜਿਉਂਦੇ ਜੀ ਮਾਪਿਆਂ ਦੀ ਸੇਵਾ ਕਰ ਲਈ, ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਏਗੀ, ਮਰਨ ਤੋਂ ਬਾਅਦ ਸ਼ਰਾਧ ਕਰਨ ਦੀ ਲੋੜ ਨਹੀਂ ਆ। ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਨੇ ਸਮਝਾਇਆ, ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋਊ ਮੂਏ ਸ਼ਰਾਧ ਕਰਾਹੀ। ਕਹਿੰਦੇ ਜਿਉਂਦਿਆਂ ਦੇ ਤੂੰ 2 ਮਿੰਟ ਕੋਲ ਬਹਿ ਕੇ ਰਾਜੀ ਨਹੀਂ ਆ, ਜਿਉਂਦਿਆਂ ਨੂੰ ਪਾਣੀ ਦਾ ਗਲਾਸ ਫੜਾ ਕੇ ਰਾਜੀ ਨਹੀਂ ਆ, ਮਰਨ ਤੋਂ ਬਾਅਦ ਸ਼ਰਾਧ ਕਰਦਾ, ਇੱਦਾਂ ਦੇ ਅਡੰਬਰ ਕਰਨ ਦੀ ਲੋੜ ਨਹੀਂ। ਬਾਣੀ ਨੇ ਤਾਂ ਕਿਹਾ, ਪਿਆਰਿਆ ਜਿਉਂਦੇ ਜੀ ਮਾਲਕ ਨੇ ਜਿਹੜੀਆਂ ਦਾਤਾਂ ਤੈਨੂੰ ਦਿੱਤੀਆਂ, ਮਾਂ ਪਿਓ ਵੀ ਰੱਬ ਦੀ ਦਿੱਤੀ ਹੋਈ ਦਾਤ। ਤੇ ਪਿਆਰ ਵਾਲੀ ਅਸੀਂ ਰੱਬ ਨੂੰ ਪਾਉਣ ਦਾ ਯਤਨ ਕਰਦੇ ਹਾਂ ਵੀ ਰੱਬ ਸਾਨੂੰ ਮਿਲ ਜਾਏ। ਮਾਲਕ ਜੀ ਦੀ ਬਾਣੀ ਕਹਿੰਦੀ ਤੇਰੇ ਘਰੇ ਹੀ ਰੱਬ ਆ, ਉਸ ਰੱਬ ਦੀ ਸੇਵਾ ਕਰ ਲਾ, ਰੱਬ ਦੇ ਦਰ ਤੇ ਪ੍ਰਵਾਨ ਹੋ ਜਾਏਗਾ। ਸਾਹਿਬ ਜੀ ਸਮਝਾਉਂਦੇ, ਕਹਿੰਦੇ ਜਿਉਂਦੇ ਜੀ ਸੇਵਾ ਕਰ ਲਈ, ਮਰਨ ਤੋਂ ਬਾਅਦ ਸ਼ਰਾਧ ਕਰਨ ਦੀ ਕੋਈ ਲੋੜ ਨਹੀਂ ਆ। ਭਗਤ ਕਬੀਰ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਸਾਨੂੰ ਬੜੀ ਪਿਆਰੀ ਪਿਆਰ ਵਾਲਿਓ ਘਟਨਾ ਮਿਲ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਾਨੂੰ ਸਮਝਾਇਆ। ਭਗਤ ਕਬੀਰ ਸਾਹਿਬ ਦਾ ਪੁੱਤਰ ਕਮਾਲਾ ਆਪਣੇ ਪੁੱਤਰ ਕਮਾਲੇ ਨੂੰ ਕੋਲ ਬੁਲਾ ਕੇ ਇੱਕ ਦਿਨ ਭਗਤ ਕਬੀਰ ਸਾਹਿਬ ਜੀ ਆਖਣ ਲੱਗੇ, ਕਹਿੰਦੇ ਕਮਾਲਿਆ, ਕਿਉਂਕਿ ਵੇਖਣਾ ਚਾਹੁੰਦੇ ਸੀ ਵੀ ਮੇਰਾ ਪੁੱਤ ਕਿੰਨਾ ਕੁ ਸਿਆਣਾ ਤੇ ਸਮਝਦਾਰ ਹੋ ਗਿਆ। ਕਹਿਣ ਲੱਗੇ, ਕਮਾਲੇ, ਆਪਾਂ ਤੇਰੇ ਵੱਡਿਆਂ ਦਾ ਸ਼ਰਾਧ ਕਰਨਾ, ਸ਼ਰਾਧਾਂ ਦੇ ਲਈ ਖੀਰ ਬਣਾਉਣੀ ਪਏਗੀ, ਦੂਜੀ ਰਸਦ ਦਾ ਪ੍ਰਬੰਧ ਮੈਂ ਆਪਣੇ ਆਪ ਕਰ ਲਵਾਂਗਾ, ਤੇਰੀ ਮੈਂ ਡਿਊਟੀ ਲਾਉਣਾ ਵੀ ਤੂੰ ਦੁੱਧ ਦਾ ਪ੍ਰਬੰਧ ਕਰਨਾ। ਕਿਉਂਕਿ ਵੇਖਣਾ ਚਾਹੁੰਦੇ ਸੀ ਵੀ ਕਿੰਨਾ ਕੁ ਸਿਆਣਾ, ਸਮਝਦਾਰ, ਸੂਝਵਾਨ ਮੇਰਾ ਪੁੱਤਰ ਹੋ ਗਿਆ। ਭਗਤ ਕਬੀਰ ਸਾਹਿਬ ਨੇ ਆਪਣੇ ਪੁੱਤ ਕਮਾਲੇ ਦੀ ਡਿਊਟੀ ਲਾਈ, ਕਹਿੰਦੇ ਦੁੱਧ ਦਾ ਪ੍ਰਬੰਧ ਤੂੰ ਕਰਨਾ, ਆਪਾਂ ਤੇਰੇ ਵੱਡਿਆਂ ਦਾ ਸ਼ਰਾਧ ਕਰਨਾ। ਭਗਤ ਕਬੀਰ ਸਾਹਿਬ ਜੀ ਦਾ ਹੁਕਮ ਮੰਨ ਕੇ ਉਹਨਾਂ ਦਾ ਪੁੱਤਰ ਕਮਾਲਾ ਦੁੱਧ ਲੈਣ ਵਾਸਤੇ ਘਰੋਂ ਬਰਤਨ ਚੁੱਕਦਾ ਤੇ ਘਰੋਂ ਨਿਕਲ ਜਾਂਦਾ। ਸਵੇਰ ਦਾ ਘਰੋਂ ਨਿਕਲਿਆ, ਸ਼ਾਮਾਂ ਪੈ ਗਈਆਂ, ਪਰ ਅਜੇ ਤੱਕ ਵਾਪਸ ਨਹੀਂ ਆਇਆ। ਜਦੋਂ ਪਿਆਰੇ ਉਹ ਪੁੱਤ ਬਾਹਰ ਹੁੰਦਾ, ਪਿਤਾ ਨੂੰ ਫਿਕਰ ਹੁੰਦੀ ਆ। ਭਗਤ ਕਬੀਰ ਸਾਹਿਬ ਜੀ ਆਪਣੇ ਪੁੱਤਰ ਨੂੰ ਲੱਭਣ ਦੇ ਲਈ ਤੁਰ ਪਏ ਆ। ਆਉਂਦੇ ਜਾਂਦੇ ਰਾਹੀਆਂ ਤੋਂ ਪੁੱਛਦੇ ਆ, ਕਹਿੰਦੇ ਮੇਰੇ ਪੁੱਤ ਕਮਾਲੇ ਨੂੰ ਵੇਖਿਆ? ਘਰੋਂ ਦੁੱਧ ਲੈਣ ਨਿਕਲਿਆ ਸੀ, ਸਵੇਰ ਦਾ ਘਰੋਂ ਨਿਕਲ ਗਿਆ, ਸ਼ਾਮਾਂ ਪੈ ਗਈਆਂ, ਪਰ ਅਜੇ ਤੱਕ ਵਾਪਸ ਨਹੀਂ ਆਇਆ। ਆਉਂਦੇ ਜਾਂਦੇ ਰਾਹੀ ਜਵਾਬ ਦਿੰਦੇ ਆ, ਕਹਿੰਦੇ ਅਸੀਂ ਤੇਰੇ ਪੁੱਤ ਨੂੰ ਨਹੀਂ ਵੇਖਿਆ। ਭਗਤ ਕਬੀਰ ਸਾਹਿਬ ਜੀ ਤੁਰੇ ਜਾ ਰਹੇ ਆਪਣੇ ਪੁੱਤਰ ਨੂੰ ਲੱਭਦੇ ਲੱਭਦੇ। ਇੰਨੇ ਨੂੰ ਇੱਕ ਕਿਸਾਨ ਵੀਰ ਖੇਤਾਂ ਦੇ ਵਿੱਚੋਂ ਕੰਮ ਕਰਕੇ ਵਾਪਸ ਆ ਰਿਹਾ ਸੀ। ਭਗਤ ਕਬੀਰ ਸਾਹਿਬ ਉਹਦੇ ਕੋਲ ਜਾਂਦੇ ਆ, ਕਹਿੰਦੇ ਮੇਰੇ ਪੁੱਤ ਕਮਾਲੇ ਨੂੰ ਵੇਖਿਆ? ਉਹ ਕਿਸਾਨ ਵੀਰ ਕਹਿਣ ਲੱਗਿਆ, ਤੇਰਾ ਪੁੱਤਰ ਕਮਾਲਾ ਆਪਣੇ ਪਿੰਡ ਦੀ ਬਾਹਰ ਬਣੀ ਹੱਡਾ ਰੋੜੀ ਦੇ ਵਿੱਚ ਬੈਠਾ, ਹੱਥ ਦੇ ਵਿੱਚ ਡੋਲੂ ਫੜਿਆ ਹੋਇਆ। ਮੈਂ ਸਵੇਰ ਦਾ ਖੇਤਾਂ ਦੇ ਵਿੱਚ ਕੰਮ ਕਰ ਰਿਹਾ, ਉੱਥੇ ਹੀ ਬੈਠਾ, ਜਾ ਆਪਣੇ ਪੁੱਤ ਨੂੰ ਜਾ ਕੇ ਉੱਥੋਂ ਲੈ ਆ। ਭਗਤ ਕਬੀਰ ਸਾਹਿਬ ਨੇ ਉਹਦਾ ਧੰਨਵਾਦ ਕੀਤਾ ਤੇ ਆਪ ਆਪਣੇ ਪੁੱਤਰ ਨੂੰ ਲੈਣ ਦੇ ਲਈ ਹੱਡਾ ਰੋੜੀ ਦੇ ਵੱਲ ਚੱਲ ਪਏ ਆ। ਅੱਗੇ ਜਾ ਕੇ ਕੀ ਵੇਖਦੇ ਆ, ਕਮਾਲੇ ਨੇ ਹੱਥ ਦੇ ਵਿੱਚ ਡੋਲੂ ਫੜਿਆ ਹੋਇਆ। ਭਗਤ ਕਬੀਰ ਸਾਹਿਬ ਜੀ ਪਿੱਛੇ ਖੜ ਗਏ ਤੇ ਕਮਾਲਾ ਕਹਿ ਰਿਹਾ, ਮਰੀਆਂ ਹੋਈਆਂ ਮੱਝਾਂ ਗਾਵਾਂ ਆਓ, ਮੈਨੂੰ ਦੁੱਧ ਦੇ ਜਾਓ, ਅਸੀਂ ਵੱਡਿਆਂ ਦਾ ਸ਼ਰਾਧ ਕਰਨਾ। ਜਦੋਂ ਇੰਨੀ ਗੱਲ ਭਗਤ ਕਬੀਰ ਸਾਹਿਬ ਨੇ ਸੁਣੀ, ਆਪਣੇ ਪੁੱਤਰ ਕਮਾਲੇ ਦੇ ਕੋਲ ਗਏ, ਕਹਿੰਦੇ ਕਮਾਲਿਆ, ਤੈਨੂੰ ਦੁੱਧ ਲੈਣ ਵਾਸਤੇ ਭੇਜਿਆ ਸੀ, ਤੂੰ ਆ ਕੇ ਹੱਡਾ ਰੋੜੀ ਵਿੱਚ ਬਹਿ ਗਿਆ। ਉਹਨਾਂ ਦਾ ਪੁੱਤਰ ਕਮਾਲਾ ਕਹਿਣ ਲੱਗਿਆ, ਕਹਿੰਦੇ ਪਿਤਾ ਜੀ ਦੁੱਧ ਲੈਣ ਵਾਸਤੇ ਤਾਂ ਆਏ ਆ। ਭਗਤ ਕਬੀਰ ਸਾਹਿਬ ਕਹਿੰਦੇ ਜੇ ਦੁੱਧ ਲੈਣਾ ਸੀ ਉਹਨਾਂ ਘਰਾਂ ਦੇ ਵਿੱਚ ਜਾਂਦਾ ਜਿਨ੍ਹਾਂ ਘਰਾਂ ਦੇ ਵਿੱਚ ਮੱਝਾਂ ਗਾਵਾਂ ਰੱਖੀਆਂ, ਤੂੰ ਆ ਕੇ ਹੱਡਾ ਰੋੜੀ ਦੇ ਵਿੱਚ ਬਹਿ ਗਿਆ। ਭਗਤ ਕਬੀਰ ਸਾਹਿਬ ਦੇ ਪੁੱਤਰ ਕਮਾਲੇ ਨੇ ਪਿਆਰਿਓ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦੇ ਪਿਤਾ ਜੀ ਜੇ ਮਰੀਆਂ ਹੋਈਆਂ ਮੱਝਾਂ ਗਾਵਾਂ ਮੈਨੂੰ ਦੁੱਧ ਨਹੀਂ ਦੇ ਸਕਦੀਆਂ ਤਾਂ ਸਾਡਾ ਕੀਤਾ ਹੋਇਆ ਸ਼ਰਾਧ ਮਰਿਆਂ ਤੱਕ ਕਿਵੇਂ ਪੁੱਜ ਸਕਦਾ। ਜਦੋਂ ਇੰਨੀ ਗੱਲ ਭਗਤ ਕਬੀਰ ਸਾਹਿਬ ਨੇ ਸੁਣੀ, ਆਪਣੇ ਪੁੱਤਰ ਕਮਾਲੇ ਨੂੰ ਮੋਢਿਆਂ ਤੋਂ ਫੜ ਕੇ ਉਠਾਇਆ ਤੇ ਗਲ ਦੇ ਨਾਲ ਲਾ ਲਿਆ। ਕਹਿਣ ਲੱਗੇ, ਕਮਾਲਿਆ ਸੱਚੀ ਮੁੱਚੀ ਸਮਝਦਾਰ ਹੋ ਗਿਆ, ਸਿਆਣਾ ਹੋ ਗਿਆ। ਮੈਂ ਵੇਖਣਾ ਚਾਹੁੰਦਾ ਸੀ ਵੀ ਮੇਰਾ ਪੁੱਤ ਕਿੰਨਾ ਕੁ ਸਿਆਣਾ ਤੇ ਸਮਝਦਾਰ। ਤੇ ਪਿਆਰ ਵਾਲਿਓ, ਨਾਲ ਨਾਲ ਸਾਨੂੰ ਵੀ ਸਿੱਖਿਆ ਜਿਉਂਦੇ ਜੀ ਸੇਵਾ ਕਰ ਲਈ, ਮਰਨ ਤੋਂ ਬਾਅਦ ਸ਼ਰਾਧ ਕਰਨ ਦੀ ਕੋਈ ਲੋੜ ਨਹੀਂ ਆ। ਬਾਣੀ ਨੇ ਇੱਥੋਂ ਤੱਕ ਕਿਹਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਦੁਨੀਆ ਦੇ ਵਿੱਚ ਰਹਿੰਦੇ ਆ ਸੇਵਾ ਨੂੰ ਕਮਾ ਲਈ, ਮਾਲਕ ਦੇ ਦਰ ਤੇ ਵੀ ਤੂੰ ਪ੍ਰਵਾਨ ਹੋ ਜਾਏਗਾ। ਤੇ ਪਿਆਰਿਓ, ਆ ਜਿਹੜੀ ਦਾਤ ਮਾਂ ਪਿਓ ਦੀ ਦਾਤ, ਭੈਣ ਭਰਾਵਾਂ ਦੀ, ਪੁੱਤਰਾਂ ਧੀਆਂ ਦੀਆਂ ਦਾਤਾਂ ਨੇ, ਉਸ ਅਕਾਲ ਪੁਰਖ ਪਰਮਾਤਮਾ ਦੀਆਂ ਦਾਤਾਂ, ਤੇ ਇਸ ਦਾਤਾਂ ਦੇ ਨਾਲ ਅਸੀਂ ਪਿਆਰ ਪਾ ਕੇ ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਆ। ਭਾਵ ਜਿਹੜੇ ਆ ਮਾਂ ਪਿਓ ਰੱਬ ਦਾ ਰੂਪ ਆ, ਜਦੋਂ ਇਹਨਾਂ ਦੀ ਬਜ਼ੁਰਗੀ ਦੀ ਅਵਸਥਾ ਆਉਂਦੀ ਆ ਉਦੋਂ ਸਾਡਾ ਫਰਜ਼ ਬਣਦਾ ਸੀ ਇਹਨਾਂ ਦੀ ਸੇਵਾ ਸੰਭਾਲ ਕਰੀਏ। ਮੌਤ ਜ਼ਿੰਦਗੀ ਦੀ ਅਟੱਲ ਸਚਾਈ ਆ ਪਿਆਰ ਵਾਲਿਓ, ਕੋਈ ਪਤਾ ਨਹੀਂ ਆਪਣੇ ਮਾਂ ਪਿਓ ਤੋਂ ਪਹਿਲਾਂ ਅਸੀਂ ਸੰਸਾਰ ਤੋਂ ਚਲੇ ਜਾਣਾ, ਕਿਉਂਕਿ ਸਾਡੇ ਹੱਥ ਮੌਤ ਨਹੀਂ ਆ, ਉਸ ਅਕਾਲ ਪੁਰਖ ਪਰਮਾਤਮਾ ਦੇ ਹੱਥ। ਤੇ ਪਿਆਰ ਵਾਲਿਓ, ਪਾਵਨ ਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਉਦਾਹਰਣ ਦੇ ਕੇ ਸਮਝਾਇਆ, ਕਹਿੰਦੇ ਜਿਵੇਂ ਇੱਕ ਕਿਸਾਨ ਦਾ ਆਪਣੇ ਖੇਤ ਦੇ ਵਿੱਚ ਮਰਜ਼ੀ ਚੱਲਦੀ ਆ, ਉਹਨੂੰ ਪਤਾ ਹੁੰਦਾ ਮੈਂ ਕਿਹੜੀ ਫਸਲ ਬੀਜਣੀ ਆ, ਕਿਹੜਾ ਬੀਜ ਪਾਉਣਾ, ਕਦੋਂ ਵੱਢਣੀ ਆ, ਕਿਵੇਂ ਤਿਆਰ ਕਰਨੀ ਆ। ਇਹ ਸਿਰਫ ਉਸ ਕਿਸਾਨ ਦੀ ਮਰਜ਼ੀ ਹੁੰਦੀ ਆ ਜਿਹਦਾ ਖੇਤ ਹੁੰਦਾ। ਤੇ ਪਿਆਰ ਵਾਲਿਓ, ਇਦਾਂ ਹੀ ਆ ਸੰਸਾਰ ਰੂਪੀ ਬ੍ਰਹਿਮੰਡ ਰੂਪੀ ਖੇਤ ਉਸ ਅਕਾਲ ਪੁਰਖ ਪਰਮਾਤਮਾ ਦਾ। ਇਸ ਖੇਤ ਰੂਪੀ ਬ੍ਰਹਿਮੰਡ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਮਰਜ਼ੀ ਚੱਲਦੀ ਆ। ਕਦੋਂ ਉਹਨੇ ਭੇਜਣਾ, ਕਦੋਂ ਉਹਨੇ ਲੈ ਕੇ ਜਾਣਾ, ਇੱਥੇ ਸਿਰਫ ਉਸ ਅਕਾਲ ਪੁਰਖ ਪਰਮਾਤਮਾ ਦੀ ਮਰਜ਼ੀ ਆ, ਸਾਡੀ ਕੋਈ ਮਰਜ਼ੀ ਨਹੀਂ ਚੱਲਦੀ। ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਅੱਗੇ ਸਾਡਾ ਪਿਆਰਿਓ ਕੋਈ ਜ਼ੋਰ ਨਹੀਂ ਆ। ਤੇ ਜਿਹਦੇ ਅੱਗੇ ਕੋਈ ਜ਼ੋਰ ਨਹੀਂ, ਜਿਹਦੇ ਅੱਗੇ ਸਾਡੀ ਕੋਈ ਪਾਇਆ ਨਹੀਂ ਆ। sukhmani sahib ਜੀ ਦੀ ਪਾਵਨ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਜਿਸ ਠਾਕੁਰ ਸਿਉ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਮਸਕਾਰ। ਕਹਿੰਦੇ ਜਿਹੜੇ ਮਾਲਕ ਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਆ, ਸਾਡਾ ਕੋਈ ਹੁਕਮ ਨਹੀਂ ਚੱਲਦਾ, ਸਾਡਾ ਕੋਈ ਚਾਰਾ ਨਹੀਂ ਚੱਲਦਾ, ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਨਮਸਕਾਰ ਕਰਿਆ ਕਰ। ਕਿਉਂਕਿ ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਾਰਨ ਵਾਲਾ ਵੀ ਉਹ ਅਕਾਲ ਪੁਰਖ ਪਰਮਾਤਮਾ ਤੇ ਪਿਆਰ ਵਾਲਿਓ ਰੱਖਣ ਵਾਲਾ ਵੀ ਉਹ ਅਕਾਲ ਪੁਰਖ ਪਰਮਾਤਮਾ। ਕਹਿੰਦੇ ਉਹਦੇ ਅੱਗੇ ਸਦਾ ਸੀਸ ਝੁਕਾਇਆ ਕਰ, ਉਹਨੂੰ ਸਦਾ ਨਮਸਕਾਰ ਕਰਿਆ ਕਰ। ਪਿਆਰ ਵਾਲਿਓ, ਅਕਾਲ ਪੁਰਖ ਪਰਮਾਤਮਾ ਜਿਹਨੇ ਆ ਜ਼ਿੰਦਗੀ ਦਿੱਤੀ ਆ ਤੇ ਲਿਜਾਣ ਵਾਲਾ ਵੀ ਉਹ ਅਕਾਲ ਪੁਰਖ ਪਰਮਾਤਮਾ ਹੀ ਆ। ਜਿਸ ਕੀ ਬਸਤ ਸੋਈ ਲੈ ਜਾਏਗਾ, ਰੋਸ ਕਿਸੈ ਕਿਉ ਕੀਜੈ। ਜਿਹੜੀਆਂ ਮਾਲਕ ਨੇ ਵਸਤਾਂ ਦਿੱਤੀਆਂ, ਦਾਤਾਂ ਦਿੱਤੀਆਂ ਨੇ, ਦੇਣ ਵਾਲਾ ਵੀ ਆ, ਲਿਜਾਣ ਵਾਲਾ ਵੀ ਆ। ਪਰ ਪਿਆਰਿਓ, ਰੋਸਾ ਕਾਹਦਾ ਕਰਨਾ ਵੀ ਮਾਲਕਾ ਜੇ ਲਿਜਾਣ ਦਾ ਟਾਈਮ ਨਹੀਂ ਸੀ ਪਹਿਲਾਂ ਹੀ ਲੈ ਗਿਆ। ਪਿਆਰ ਵਾਲਿਓ, ਜਿਹਦਾ ਟਾਈਮ ਨਹੀਂ ਆਇਆ ਉਹਨੂੰ ਮਾਲਕ ਵੀ ਨਹੀਂ ਲੈ ਕੇ ਜਾਏਗਾ, ਤੇ ਜਿਹਦਾ ਸਮਾਂ ਆ ਗਿਆ ਫਿਰ ਇੱਕ ਮਿੰਟ ਵੀ ਨਹੀਂ ਰੱਖਦਾ ਉਹ ਅਕਾਲ ਪੁਰਖ ਪਰਮਾਤਮਾ। ਇਦਾਂ ਦਾ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਜ਼ਿੰਦਗੀ ਦੇਣ ਵਾਲਾ, ਜਿਹਦੀ ਆਪਣੀ ਮਰਜ਼ੀ ਇਸ ਸੰਸਾਰ ਦੇ ਵਿੱਚ ਚੱਲਦੀ ਆ, ਉਹਨੂੰ ਸਦਾ ਹੀ ਧਿਆਇਆ ਕਰ, ਉਹਨੂੰ ਚੇਤੇ ਕਰਿਆ ਕਰ। ਸਾਹਿਬ ਜੀ ਨੇ ਉਦਾਹਰਨ ਦੇ ਕੇ ਸਮਝਾਇਆ, ਕਹਿੰਦੇ ਜੈਸੇ ਕਿਰਸਾਨ ਬੋਵੇ ਕਿਰਸਾਨੀ, ਕਾਚੀ ਪਾਕੀ ਬਾੜ ਪਰਾਨੀ। ਕਹਿੰਦੇ ਜਿਵੇਂ ਕਿਸਾਨ ਖੇਤ ਦੇ ਵਿੱਚ ਫਸਲ ਬੀਜਦਾ, ਉੱਥੇ ਉਹਦੀ ਮਰਜ਼ੀ ਆ। ਕਈ ਵਾਰ ਹਾਲਾਤ ਇਦਾਂ ਦੇ ਵੀ ਬਣਦੇ ਆ ਵੀ ਕੱਚੀ ਵੀ ਕਈ ਵਾਰ ਵਾਹੁਣੀ ਪੈ ਜਾਂਦੀ ਆ, ਵੱਢਣੀ ਪੈ ਜਾਂਦੀ ਆ, ਪੱਕੀ ਤਾਂ ਵੱਢਣੀ ਵੱਢਣੀ ਆ। ਇਦਾਂ ਹੀ ਇਸ ਬ੍ਰਹਿਮੰਡ ਰੂਪੀ ਖੇਤ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਕਈ ਵਾਰ ਕੱਚੀ ਉਮਰੇ ਵੀ ਲੈ ਜਾਂਦਾ, ਪੱਕੀ ਉਮਰ ਤਾਂ ਉਹਨੇ ਲੈ ਕੇ ਜਾਣਾ। ਸਤਿਗੁਰੂ ਜੀ ਕਹਿੰਦੇ ਜੈਸੇ ਕਿਰਸਾਨ ਬੋਵੇ ਕਿਰਸਾਨੀ, ਕਾਚੀ ਪਾਕੀ ਬਾੜ ਪਰਾਨੀ, ਜੋ ਜਨਮੈ ਸੋ ਜਾਨੋ ਮੂਆ। ਕਹਿੰਦੇ ਇੱਕ ਦਿਨ ਜਨਮ ਦਾ, ਜਿਹਨੇ ਜਨਮ ਲੈ ਲਿਆ ਉਹਦਾ ਇੱਕ ਦਿਨ ਮੌਤ ਦਾ ਵੀ ਆਏਗਾ। ਜੋ ਜਨਮੈ ਸੋ ਜਾਨੋ ਮੂਆ, ਗੋਬਿੰਦ ਭਗਤ ਅਸਥਿਰ ਹੈ ਥੀਆ। ਕਹਿੰਦੇ ਫਿਰ ਸਦਾ ਕਾਇਮ ਰਹਿਣ ਵਾਲਾ ਕੀ? ਉਹ ਅਕਾਲ ਪੁਰਖ ਪਰਮਾਤਮਾ ਆਪ, ਜਿਹੜਾ ਸਾਰੀ ਦੁਨੀਆ ਨੂੰ ਬਣਾਉਣ ਵਾਲਾ, ਸਿਰਜਣ ਵਾਲਾ। ਦਿਨ ਤੇ ਸਰ ਪਰ ਪੌਸੀ ਰਾਤ ਰੈਣ ਗਈ, ਫਿਰ ਹੋਏ ਪ੍ਰਭਾਤ। ਜਨਮ ਤੇ ਮਰਨ ਦੀ ਪਿਆਰਿਓ ਖੇਡ ਇਦਾਂ ਜਿਵੇਂ ਦਿਨ ਚੜ੍ਹਦਾ, ਦਿਨ ਖਤਮ ਹੋਣ ਤੇ ਰਾਤ ਪੈ ਜਾਂਦੀ ਆ, ਰਾਤ ਖਤਮ ਹੁੰਦੀ ਆ, ਦਿਨ ਚੜ੍ਹ ਜਾਂਦਾ। ਕਹਿੰਦੇ ਇਦਾਂ ਹੀ ਉਹਦੇ ਹੁਕਮ ਦੇ ਵਿੱਚ ਆ ਜੰਮਣ ਮਰਨ ਦੀ ਖੇਡ ਚੱਲ ਰਹੀ ਆ। ਦਿਨ ਤੇ ਸਰ ਪਰ ਪੌਸੀ ਰਾਤ ਰੈਣ ਗਈ, ਫਿਰ ਹੋਏ ਪ੍ਰਭਾਤ। ਮਾਇਆ ਮੋਹ ਸੋਇ ਰਹੇ ਅਭਾਗੇ, ਗੁਰ ਪ੍ਰਸਾਦ ਕੋ ਬਿਰਲਾ ਜਾਗੇ। ਕਹਿੰਦੇ ਪਿਆਰਿਆ, ਕਿਉਂ ਮਾਇਆ ਦੇ ਮੋਹ ਦੇ ਵਿੱਚ ਸੁੱਤਾ ਪਿਆ? ਕਿਉਂ ਹਰ ਇੱਕ ਚੀਜ਼ ਨੂੰ ਆਪਣਾ ਬਣਾ ਰਿਹਾ? ਮੈਂ ਕੀਤਾ ਆ, ਮੈਂ ਬਣਾਇਆ, ਜੇ ਮੈਂ ਨਹੀਂ ਹੁੰਦਾ ਪਤਾ ਨਹੀਂ ਕੀ ਹੋ ਜਾਣਾ ਸੀ। ਸਤਿਗੁਰੂ ਜੀ ਕਹਿੰਦੇ ਮਨੁੱਖ ਆਪਣੀ ਮੈਂ ਮੇਰੀ ਦੇ ਵਿੱਚ ਫਸਿਆ ਪਿਆ। ਕਹਿੰਦੇ ਇਸ ਮੋਹ ਦੇ ਵਿੱਚੋਂ ਜਾਗ ਜਾ, ਇਹਨੂੰ ਤਿਆਗ ਦੇ। ਮਾਇਆ ਮੋਹ ਸੋਇ ਰਹੇ ਅਭਾਗੇ, ਗੁਰ ਪ੍ਰਸਾਦ ਕੋ ਬਿਰਲਾ ਜਾਗੇ। ਗੁਰੂ ਦੀ ਕਿਰਪਾ ਦੇ ਨਾਲ ਕੋਈ ਵਿਰਲਾ ਹੀ ਆ ਜਿਹੜਾ ਜਾਗ ਜਾਂਦਾ, ਜਿਹਨੂੰ ਸਮਝ ਆ ਜਾਂਦੀ ਆ ਸੰਸਾਰ ਤੇ ਆਏ ਆ, ਮਾਲਕ ਨੇ ਆ ਜ਼ਿੰਦਗੀ ਦਿੱਤੀ, ਉਹਦੇ ਡਰ ਅਦਬ ਦੇ ਵਿੱਚ ਰਹਿ ਕੇ ਸੋਹਣੇ ਨੇਕ ਕਰਮ ਕਰਕੇ ਜਿਉਂ ਕੇ ਜਾਈਏ ਤੇ ਪਿਆਰਿਓ ਫਿਰ ਮਰਨ ਤੋਂ ਬਾਅਦ ਵੀ ਦੁਨੀਆ ਦੇ ਵਿੱਚ ਚੇਤੇ ਰੱਖਿਆ ਜਾਂਦਾ ਵੀ ਸੰਸਾਰ ਤੇ ਉਹ ਵੀ ਕੋਈ ਬੰਦਾ ਸੀ ਜਿਹੜਾ ਜ਼ਿੰਦਗੀ ਜੀ ਕੇ ਗਿਆ। ਸਾਹਿਬ ਜੀ ਸਮਝਾਉਂਦੇ, ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਕੋਈ ਵਿਰਲਾ ਹੀ ਆ ਜਿਹੜਾ ਇਸ ਨੀਂਦ ਦੇ ਵਿੱਚੋਂ ਜਾਗਦਾ। ਕਹੋ ਨਾਨਕ ਗੁਣ ਗਾਈਐ ਨੀਤ, ਮੁਖ ਉਜਲ ਹੋਏ ਨਿਰਮਲ ਚੀਤ। ਕਹਿੰਦੇ ਫਿਰ ਕਰਨਾ ਕੀ ਆ? ਮਾਲਕ ਦੇ ਗੁਣਾਂ ਨੂੰ ਗਾਇਆ ਕਰ। ਜਿੱਥੇ ਸੰਸਾਰ ਦੇ ਵਿੱਚ ਮੁਖ ਉਜਲਾ, ਉੱਥੇ ਮਾਲਕ ਦੇ ਦਰ ਤੇ ਵੀ ਮੁਖ ਉਜਲਾ ਲੈ ਕੇ ਜਾਏਗਾ। ਤੇ ਸਾਹਿਬ ਜੀ ਸਮਝਾਉਂਦੇ ਆ, ਕਹਿੰਦੇ ਇਸ ਜ਼ਿੰਦਗੀ ਨੂੰ ਸੱਚ ਕਰਕੇ ਨਾ ਜਾਣ ਲਈ ਵੀ ਮੈਂ ਸਦਾ ਬੈਠਾ ਰਵਾਂਗਾ। ਕਿਆ ਤੂੰ ਸੋਇਆ ਜਾਗ ਏ ਅੰਨਾ, ਤੈਂ ਜੀਵਨ ਜਗ ਸੱਚ ਕਰ ਜਾਨਾ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੇ, ਸਭ ਘਟ ਭੀਤਰ ਹਾਟ ਚਲਾਵੇ। ਸਾਰਿਆਂ ਦੇ ਵਿੱਚ ਬੈਠਾ ਹੋਇਆ ਅਕਾਲ ਪੁਰਖ ਪ੍ਰਮਾਤਮਾ ਆਪ ਵਰਤ ਰਿਹਾ।
ਤੇ ਪਿਆਰ ਵਾਲਿਓ, ਕਦੇ ਬਹਿ ਕੇ ਸੋਚ ਕੇ ਵੇਖਿਆ ਕਰੀਏ, ਨਿੱਕੀ ਜਿਹੀ ਜਿੰਦ ਮਾਲਕ ਨੇ ਸਾਡੇ ਵਿੱਚ ਪਾਈ ਆ। ਆ ਨਿੱਕੀ ਜਿਹੀ ਜਿੰਦ ਸਾਡੇ 80 80 90 90 ਕਿਲੋ ਦੇ ਭਾਰ ਨੂੰ ਚੁੱਕੀ ਫਿਰਦੀ ਆ। ਤੇ ਜਦੋਂ ਹੀ ਇਹ ਜਿੰਦ ਮਾਲਕ ਕੱਢ ਲੈਂਦਾ ਤੇ ਇਹ ਸਰੀਰ ਨੂੰ ਵੀ ਚਾਰ ਜਾਣੇ ਚੁੱਕ ਕੇ ਸ਼ਮਸ਼ਾਨਾਂ ਦੇ ਵਿੱਚ ਲੈ ਕੇ ਜਾਂਦੇ ਆ। ਉਹ ਕਿੱਡਾ ਵੱਡਾ ਇਦਾਂ ਦਾ ਅਕਾਲ ਪੁਰਖ ਪਰਮਾਤਮਾ ਜਿਹਨੇ ਨਿੱਕੀ ਜਿਹੀ ਜਿੰਦ ਸਾਡੇ ਸਰੀਰ ਦੇ ਵਿੱਚ ਟਿਕਾਈ। ਜਦੋਂ ਉਹ ਜਿੰਦ ਸਰੀਰ ਦੇ ਵਿੱਚੋਂ ਨਿਕਲ ਜਾਂਦੀ ਆ ਪਿਆਰਿਓ, ਚਾਰ ਜਾਣੇ ਚੁੱਕ ਕੇ ਸ਼ਮਸ਼ਾਨਾਂ ਦੇ ਵਿੱਚ ਲੈ ਕੇ ਜਾਂਦੇ ਆ। ਸਾਹਿਬ ਜੀ ਸਮਝਾਉਂਦੇ, ਕਹਿੰਦੇ ਉਹਨੂੰ ਚੇਤੇ ਵਿੱਚ ਰੱਖਿਆ ਕਰ, ਫਿਰ ਕਰਨਾ ਕੀ ਆ? ਕਰ ਬੰਦਗੀ ਛਾੜ ਮੈਂ ਮੇਰਾ, ਮੈਂ ਮੇਰੀ ਤਿਆਗ ਦੇ ਵੀ ਆ ਵੀ ਮੇਰਾ, ਮੈਂ ਬਣਾਇਆ ਆ, ਮੈਂ ਕੀਤਾ ਆ, ਘਰ ਮੇਰਾ, ਪਰਿਵਾਰ ਮੇਰਾ। ਸਤਿਗੁਰੂ ਜੀ ਕਹਿੰਦੇ ਤਿਆਗ ਦੇ, ਤੇਰਾ ਸੰਸਾਰ ਤੇ ਕੁਝ ਵੀ ਨਹੀਂ ਆ। ਕਰ ਬੰਦਗੀ ਛਾੜ ਮੈਂ ਮੇਰਾ, ਹਿਰਦੈ ਨਾਮ ਸੰਭਾਰ ਸਵੇਰਾ। ਹਿਰਦੇ ਵਿੱਚ ਮਾਲਕ ਦੀ ਯਾਦ ਨੂੰ ਸੰਭਾਲ ਕੇ ਰੱਖ ਪਿਆਰਿਓ। ਦੁਨੀਆ ਤੇ ਧਨ ਦੌਲਤ ਅਸੀਂ ਬਹੁਤ ਸਾਂਭ ਸਾਂਭ ਕੇ ਰੱਖਦੇ ਹਾਂ, ਪਰ ਸਾਹਿਬ ਜੀ ਕਹਿੰਦੇ ਪਿਆਰੇ, ਆਪਣੇ ਹਿਰਦੇ ਦੇ ਵਿੱਚ ਮਾਲਕ ਦੇ ਨਾਮ ਨੂੰ ਸੰਭਾਲ ਲਾ, ਜਿਹਨੇ ਤੇਰਾ ਹਰ ਵੇਲੇ ਸਾਥੀ ਬਣੇ ਰਹਿਣਾ, ਜਿਹਨੇ ਤੇਰਾ ਹਰ ਵੇਲੇ ਸੰਗੀ ਬਣੇ ਰਹਿਣਾ, ਜਿਹਨੇ ਤੇਰੇ ਅੰਤਲੇ ਸਮੇਂ ਤੱਕ ਸਹਾਈ ਹੋਣਾ। ਕਹਿੰਦੇ ਉਸ ਪ੍ਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖ। ਹਿਰਦੈ ਨਾਮ ਸੰਭਾਰ ਸਵੇਰਾ, ਜਨਮ ਸਿਰਾਨੋ ਪੰਥ ਨਾ ਸਵਾਰਾ। ਕਹਿੰਦੇ ਜਨਮ ਬੀਤਦਾ ਜਾ ਰਿਹਾ, ਉਮਰ ਲੰਘਦੀ ਜਾ ਰਹੀ ਆ, ਪਰ ਜ਼ਿੰਦਗੀ ਦੇ ਰਸਤੇ ਨੂੰ ਸਵਾਰਿਆ ਹੀ ਨਹੀਂ ਆ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਕਹੋ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ।